ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਣ ਪਹੁੰਚੇ ਹਾਂ Majitha ਹਲਕਾ ਦੇ ਪਿੰਡ ਕਰਨਾਲਾ ਵਿਖੇ, ਜਿੱਥੇ ਇੱਕ ਗਰੀਬ ਪਰਿਵਾਰ ਦੇ ਨਾਲ ਚੁਤਾਲੀ ਲੱਖ ਰੁਪਏ ਦੀ ਠੱਗੀ ਹੁੰਦੀ ਹੈ ਤੇ ਉਹ ਠੱਗੀ ਇਹ ਕਹਿ ਕੇ ਹੁੰਦੀ ਹੈ ਕਿ ਉਹਨਾਂ ਦੇ ਪੁੱਤਰ ਨੂੰ ਵਿਦੇਸ਼ ਵਿੱਚ ਅਮਰੀਕਾ ਭੇਜ ਦਿੱਤਾ ਜਾਵੇਗਾ, ਤੇ ਉਧਰ ਉਸ ਪੁੱਤਰ ਦੇ ਨਾਲ ਇੱਕ ਵਾਰੀ ਗੱਲ ਕਰਵਾਈ ਜਾਂਦੀ ਹੈ ਕਿ ਤੁਸੀਂ ਇਹਨਾਂ ਦੇ ਚੁਤਾਲੀ ਲੱਖ ਰੁਪਏ ਦੇ ਦਿਓ, ਤੇ ਉਸ ਤੋਂ ਬਾਅਦ ਉਸ ਪੁੱਤਰ ਦਾ ਅੱਜ ਤੱਕ ਵੀ ਕੋਈ ਉੱਗ ਸੁੱਗ ਨਹੀਂ, ਕੋਈ ਪਤਾ ਨਹੀਂ ਕਿ ਉਹ ਪੁੱਤਰ ਕਿਸ ਹਾਲਾਤ ਵਿੱਚ ਹੈ, ਕਿਵੇਂ ਹੈ। ਉਹ ਗਰੀਬ ਪਰਿਵਾਰ ਅੱਜ ਵੀ ਆਪਣੇ ਪੁੱਤਰ ਦੇ ਨਾਲ ਗੱਲ ਕਰਨ ਲਈ ਤਰਸ ਰਿਹਾ ਹੈ। ਤੇ ਆਓ ਤੁਹਾਨੂੰ ਉਹ ਚੁਤਾਲੀ ਲੱਖ ਰੁਪਏ ਜਦੋਂ ਦਿੱਤੇ ਗਏ, ਉਹ ਤੁਹਾਨੂੰ ਪੁਖਤਾ ਸਬੂਤਾਂ ਅਨੁਸਾਰ ਇਹ ਵੀਡੀਓ ਦਿਖਾਉਂਦੇ ਆ।
ਤਿੰਨ, ਚਾਰ, ਪੰਜ ਤੇ ਛੇ। ਠੀਕ ਹੈ ਭਾਜੀ, ਓਕੇ ਆ, ਛੇ ਲੱਖ।
ਦੱਸ ਦੇ ਮਾੜਾ ਜਿਹਾ ਹੁਣ ਕਿੰਨੇ ਪੈਸੇ ਆਏ ਆ।
ਮੈਨੂੰ ਇੱਕ ਮਿੰਟ ਸੋਚ ਲੈਣ ਦਿਓ ਕਿੰਨਾ ਆਇਆ ਸੀ ਤੁਹਾਡਾ। ਹਾਂ ਭਾਜੀ, ਜੀਤਪਾਲ ਦੀ ਸਾਰੀ ਪੇਮੈਂਟ ਆ ਗਈ ਹੈ ਚੁਤਾਲੀ ਲੱਖ ਰੁਪਈਆ। ਠੀਕ ਹੈ ਜੀ, ਬਾਕੀ ਜਿਹੜਾ ਫਲੈਟ ਦਾ ਰਹਿ ਗਿਆ ਉਹ ਭਾਜੀ ਗੂਗਲ ਪੇ ਕਰ ਦੇਣਗੇ।
ਠੀਕ ਹੈ ਭਾਜੀ।
ਓਕੇ ਜੀ।
ਔਰ ਫਲੈਟ ਦਾ ਵੀ ਮਾਨ ਤਾਨ ਕਰ ਹੀ ਦੋ ਫਿਰ।
ਕਿਰਪਾ ਕੀ।
ਅਜੀਤਪਾਲ ਦੀ ਪੇਮੈਂਟ ਆ ਗਈ ਭਾਜੀ, ਇੱਕੀ ਲੱਖ ਰੁਪਈਆ ਪੂਰੀ ਪੇਮੈਂਟ ਆ ਗਈ ਭਾਜੀ ਦੀ, ਤੇ ਪੰਦਰਾਂ ਇਹਨਾਂ ਦਾ ਪਹਿਲੇ ਰਿਸੀਵ ਹੋ ਗਿਆ ਸੀ, ਟੋਟਲ ਛੱਤੀ ਹੋ ਗਿਆ ਭਾਜੀ ਦਾ। ਛੱਤੀ ਲੱਖ ਰੁਪਈਆ ਮੈਕਸੀਕੋ ਤੱਕ ਦਾ ਹੋ ਗਿਆ। ਓਕੇ ਜੀ।
ਤੇ ਦੂਜੀ
ਦੱਸੋ ਹੁਣ।
ਪੰਦਰਾਂ ਲੱਖ ਭਾਜੀ ਤੁਹਾਡਾ ਆ ਗਿਆ ਐਡਵਾਂਸ।
ਠੀਕ ਹੈ।
ਠੀਕ ਹੈ ਜੀ, ਚੁਤਾਲੀ ਲੱਖ ਦਾ ਟੋਟਲ ਕੰਮ ਹੈ, ਪੰਦਰਾਂ ਲੱਖ ਰੁਪਈਆ ਆ ਗਿਆ, ਪੰਦਰਾਂ ਮੈਕਸੀਕੋ ਜਾ ਕੇ ਹੋਏਗਾ, ਬਾਕੀ ਪੈਸੇ ਵਿਕਾਸ ਭਾਜੀ ਹੋਣਗੇ, ਕੰਧ ਟੱਪਣ ਤੋਂ ਬਾਅਦ ਲੈ ਜਾਣਗੇ। ਠੀਕ ਹੈ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਛੇ, ਸੱਤ, ਅੱਠ, ਨੌ,
ਚੌਦਾਂ ਹੋ ਗਿਆ ਨਾ।
ਦੋ ਲੱਖ ਰੁਪਈਆ। ਹਾਂਜੀ ਹਾਂਜੀ, ਤੇ ਉਹ ਕਹਿੰਦੇ ਸੀ ਨਾ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਇੰਦਰਪਾਲ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਤਾਲਪੁਰ।
ਕੀ ਇਹ ਮਾਮਲਾ ਕੀ ਹੈ ਜੀ?
ਮੁਕੇਰੀਆਂ ਗਏ ਸੀ, ਚੁਤਾਲੀ ਲੱਖ 'ਚ ਸੌਦਾ ਹੋਇਆ ਸੀ ਜੀਤਪਾਲ ਦਾ ਅਮਰੀਕਾ ਦੇ ਲਈ।
ਕਾਹਦੇ ਵਾਸਤੇ ਹੋਇਆ ਸੀ?
ਅਮਰੀਕਾ ਮੁੰਡੇ ਵਾਸਤੇ।
ਡਿਟੇਲ ਨਾਲ ਦੱਸੋ, ਮੁੰਡੇ ਵਾਸਤੇ ਕੀ?
ਅਮਰੀਕਾ ਭੇਜਣ ਵਾਸਤੇ ਜੀ।
ਅਮਰੀਕਾ ਭੇਜਣ ਵਾਸਤੇ?
ਹਾਂ।
ਕਿਹਦੇ ਨਾਲ ਹੋਈ?
ਉਹਨਾਂ ਦਾ ਰਣਜੀਤ ਸਿੰਘ। ਰਣਜੀਤ ਸਿੰਘ ਵਾਸਤੇ।
ਕੀ ਕਿਹਾ ਸੀ ਉਹਨੇ?
ਉਹਨੇ ਕਿ ਭੇਜ ਦੇਵਾਂਗੇ ਪੰਦਰਾਂ ਦਿਨ 'ਚ।
ਓਕੇ, ਹੁਣ?
ਹੁਣ ਸੱਤ ਨੌ ਮਹੀਨਾ ਲੱਗਾ, ਦੋ ਮਹੀਨੇ ਗੱਲ ਹੋਈ ਹੈ, ਸੱਤ ਮਹੀਨੇ ਹੋਏ ਗੱਲ ਹੋਈ ਹੈ। ਇੱਕੀ ਤਰੀਕ ਬਾਰਾਂ ਮਹੀਨੇ ਗੱਲ ਨਹੀਂ।
ਤੇ ਮੁੰਡਾ ਪਹੁੰਚਿਆ ਨਹੀਂ ਅਜੇ ਤੱਕ? ਕੀ
ਨਹੀਂ ਪਹੁੰਚਿਆ।
ਕੀ ਕਹਿ ਰਿਹਾ ਉਹ?
ਉਹ ਕਹਿੰਦਾ ਸੀ ਪੰਜ ਮਹੀਨੇ ਸਾਨੂੰ ਲਾਰਾ ਲਾਇਆ, ਅੱਜ ਅੱਜ ਕੱਲ੍ਹ, ਅੱਜ ਕੱਲ੍ਹ, ਅੱਜ ਕੱਲ੍ਹ ਫੜਾ ਦੇਵਾਂਗੇ।
ਨਾਂ ਕੀ ਹੈ ਏਜੰਟ ਦਾ?
ਰਣਜੀਤ ਸਿੰਘ।
ਰਣਜੀਤ ਸਿੰਘ।
ਕਿੱਥੋਂ ਦਾ ਹੈ?
ਮੁਕੇਰੀਆਂ।
ਮੈਂ ਤੇਰੀ ਦੁਕਾਨ ਆ
ਪਿੰਡ ਬਲਾਕੀ।
ਮਲਾਕੀ ਪਿੰਡ 'ਚ।
ਜੋ ਕਿ ਰਣਜੀਤ ਸਿੰਘ ਆ, ਮੁਕੇਰੀਆਂ ਦਾ ਰਹਿਣ ਵਾਲਾ, ਪਗਲਾਖੀ ਪਿੰਡ ਦਾ, ਤੇ ਉਹ ਹੋਰ ਅੱਗੇ ਕਹਿੰਦਾ ਗੱਲ ਕਰਾਉਣ ਦੇ ਲਈ ਹੋਰ ਪੈਸੇ ਦੀ ਡਿਮਾਂਡ ਕਰ ਰਿਹਾ। ਪੰਦਰਾਂ ਦਾ ਕਹਿੰਦਾ ਵੀਹ ਲੱਖ ਦੇ ਦੋ ਹੋਰ ਤਾਂ ਫਿਰ ਗੱਲ ਕਰਾਊਂਗਾ ਮੁੰਡੇ ਦੀ। ਤੇ ਹਾਲੇ ਤੱਕ ਜਦੋਂ ਪੁਲਿਸ ਦੇ ਪਰਚੇ ਦਿੱਤੇ, ਉਦੋਂ ਤੱਕ ਮੁੰਡਾ ਹਾਲੇ ਤੱਕ ਫਰਾਰ ਹੀ, ਏਜੰਟ ਫਰਾਰ ਆ, ਹਾਲੇ ਤੱਕ ਲੱਭ ਵੀ ਨਹੀਂ ਰਿਹਾ ਕਿੱਥੇ ਹੈ ਕਿੱਥੇ ਨਹੀਂ ਹੈ। ਤੇ ਇਸ ਕਰਕੇ ਪੁਲਿਸ ਨੂੰ, ਪ੍ਰਸ਼ਾਸਨ ਨੂੰ ਇਹੀ ਆ ਕਿ ਅਪੀਲ ਆ ਕਿ ਜਲਦ ਤੋਂ ਜਲਦ ਉੱਤੇ ਕਾਰਵਾਈ ਕੀਤੀ ਜਾਵੇ। ਤੇ ਨਾਲ ਇੱਕ ਮੈਡਮ ਹੈ ਪੱਲਵੀ, ਉਹ ਵੀ ਅਜੇ ਤੱਕ ਫਰਾਰ ਹੀ, ਆਈ ਨਹੀਂ ਹਾਲੇ ਤੱਕ।
ਕੌਣ ਹੈ ਪੱਲਵੀ?
ਪੱਲਵੀ ਗੁਰਦਾਸਪੁਰ ਦੀ ਰਹਿਣ ਵਾਲੀ ਆ, ਉਹਨੇ ਜੋ ਕਿ ਜਿਹੜੇ ਏਜੰਟ ਨਾਲ ਗੱਲ ਕਰਵਾਈ ਸੀ।
ਵਿੱਚ
ਮੇਰਾ ਨਾਮ ਵਿਕਾਸ ਕੁਮਾਰ ਹੈ।
ਕਿੱਥੋਂ ਦੇ ਰਹਿਣ ਵਾਲੇ?
ਪਿੰਡ ਕਰਨਾਲਾ।
ਕੀ ਹੋਇਆ ਸੀ?
ਅ, ਜੀਤਪਾਲ ਮੇਰਾ ਦੋਸਤ ਹੈ ਤੇ ਜੋ ਕਿ ਅਮਰੀਕਾ ਜਾ ਜਾਣ ਦਾ ਚਾਹਵਾਨ ਸੀ ਤੇ ਕੰਮ ਉੱਥੇ, ਇੱਥੇ ਵੀ ਮਿਹਨਤੀ ਸੀ ਤੇ ਉੱਥੇ ਵੀ ਕੰਮ ਕਰਨਾ ਚਾਹੁੰਦਾ ਸੀ। ਤੇ ਇਸ ਕਰਕੇ ਇਹਨਾਂ ਦੀ ਗੱਲਬਾਤ ਇੱਕ ਏਜੰਟ ਮੁਕੇਰੀਆਂ ਦਾ ਹੈਗਾ, ਉਹਦੇ ਨਾਲ ਰਣਜੀਤ ਸਿੰਘ ਨਾਲ ਹੋਈ ਸੀ। ਤੇ ਉਹਦੇ ਕਹਿੰਦਾ ਮੈਂ ਪੰਦਰਾਂ ਦਿਨਾਂ 'ਤੇ ਭੇਜ ਦੂੰਗਾ, ਬਟ ਲਾਰੇ ਲਾ ਕੇ ਤੇ ਪੰਦਰਾਂ ਦਿਨ ਛੱਡੋ, ਹੁਣ ਅੱਜ ਤੱਕ ਨੌ ਮਹੀਨੇ ਹੋ ਗਏ ਆ, ਜਿਹਦੇ ਨਾਲ ਤੇ ਦੋ ਮਹੀਨੇ ਗੱਲ ਹੁੰਦੀ ਰਹੀ, ਬਾਅਦ 'ਚ ਗੱਲ ਹੀ ਨਹੀਂ ਕਰਵਾਈ ਉਹਨੇ। ਫਸਾਤਾ ਮੈਕਸੀਕੋ ਜਾ ਕੇ, ਪੈਸੇ ਸਾਰੇ ਲੈ ਲਏ ਆ ਤੇ ਬਸ ਇਹੀ ਧੋਖਾਧੜੀ ਕਰ ਉਹਨੇ ਰਣਜੀਤ ਸਿੰਘ ਨੇ ਕੀਤੀ ਆ। ਤੇ ਉਹਦੇ ਖਿਲਾਫ ਪਰਚਾ ਵੀ ਦਿੱਤਾ, ਦੋ ਮਹੀਨੇ ਹੋ ਗਿਆ ਤੇ ਹਾਲੇ ਤੱਕ ਉਹਦੇ ਕਾਰਵਾਈ ਕੋਈ ਨਹੀਂ ਹੁੰਦੀ। ਤੇ ਹਾਂਜੀ।
ਹਾਂ, ਕੀ ਕਹਿ ਰਹੇ ਹੋਗੇ?
ਤੇ ਮੈਂ ਕਿਹਾ ਉਹਦੇ ਖਿਲਾਫ।
ਗੰਡੇ ਗੰਡੇ ਬਣਾ ਲਏ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਲੋਕੇਸ਼।
ਕਿੱਥੋਂ ਦੇ ਰਹਿਣ ਵਾਲੇ ਹੋ?
ਤਾਲੁਕ।
ਮਾਮਲਾ ਕੀ ਹੈ, ਬਰੀਫ ਨਾਲ ਦੱਸੋ।
ਮਾਮਲਾ ਆਪਣਾ ਅਮਰੀਕਾ ਭੇਜਣ ਦੀ ਗੱਲ ਹੋਈ ਸੀ ਰਣਜੀਤ ਸਿੰਘ ਨਾਲ, ਮਕੀਨੇ ਦਾ ਏਜੰਟ ਆ, ਤੇ ਉਹਨੇ ਸਾਨੂੰ ਪੰਦਰਾਂ ਦਿਨ ਦਾ ਟਾਈਮ ਦਿੱਤਾ ਕਿ ਤੁਹਾਡੇ ਬੱਚੇ ਨੂੰ ਪੰਦਰਾਂ ਦਿਨ ਦੇ ਵਿੱਚ ਵਿੱਚ ਅਮਰੀਕਾ ਪਹੁੰਚਾ ਦਾਂਗੇ।
ਹਾਂਜੀ, ਕੀ ਹੋਇਆ ਉਸ ਤੋਂ ਬਾਅਦ ਜੀ?
ਉਸ ਤੋਂ ਬਾਅਦ ਏਜੰਟ ਨੇ ਅਮਰੀਕਾ ਭੇਜਤਾ ਬੱਚੇ ਨੂੰ ਤੇ ਪੰਦਰਾਂ ਦਿਨ ਦੇ ਵਿੱਚ ਵਿੱਚ ਗੱਲ ਹੋਈ ਹੈ ਤੇ ਉਸ ਤੋਂ ਬਾਅਦ ਬੱਚਾ ਸਾਡਾ ਘਰੋਂ ਗਿਆ ਤੇ ਦੋ ਮਹੀਨੇ ਸਾਡੀ ਗੱਲ ਹੁੰਦੀ ਰਹੀ। ਜਦੋਂ ਬੱਚਾ ਸਾਡਾ ਮੈਕਸੀਕੋ ਪਹੁੰਚਿਆ ਤੇ ਉਸ ਤੋਂ ਬਾਅਦ ਸਾਡੀ ਬੱਚੇ ਨਾਲ ਕੋਈ ਗੱਲ ਨਹੀਂ ਹੋਈ। ਅਜੇ ਛੇ ਮਹੀਨੇ ਦੇ ਪਲੱਸ ਟਾਈਮ ਹੋ ਗਿਆ ਤੇ ਬੱਚੇ ਨਾਲ ਸਾਡਾ ਕੋਈ ਅਤਾ ਪਤਾ ਨਹੀਂ, ਬੱਚਾ ਸਾਡੇ ਕਿੱਥੇ ਹੈਗਾ ਤੇ ਕਿੱਥੇ ਨਹੀਂ ਹੈਗਾ। ਜਦੋਂ ਅਸੀਂ ਏਜੰਟ ਕੋਲ ਜਾਂਦੇ ਹਾਂ, ਏਜੰਟ ਸਾਨੂੰ ਲਾਰੇ ਲਾਉਂਦਾ, ਅੱਜ ਗੱਲ ਕਰਾ ਦਿੰਦੇ ਹਾਂ, ਕੱਲ੍ਹ ਕਰਾ ਦਿੰਦੇ ਹਾਂ। ਹੁਣ ਏਜੰਟ ਤੇ ਐਫ ਆਰ I ਵੀ ਦਰਜ ਕਰਾਈ ਹੈ ਤੇ ਅਜੇ ਤੱਕ ਏਜੰਟ ਫੜਿਆ ਨਹੀਂ ਗਿਆ, ਘਰੋਂ ਫਰੋੜਿਆ ਫਰਾਰ ਹੋ ਗਿਆ ਘਰੋਂ।
ਐਫ ਆਈ ਆਰ ਕਿੱਥੇ ਕਰਾਈ ਹੈ?
F R I S S P Amritsar ਦਿਹਾਤੀ ਨੂੰ ਦਿੱਤੀ ਸੀ, ਤੋ ਜੋ ਅੱਜ ਮਾਮਲਾ ਹੁਣ ਐਸ ਐਚ ਓ ਥਾਣਾ ਕੱਥੂ ਨੰਗਲ ਕੋਲ ਹੈਗਾ।
ਕੀ ਕਹਿ ਰਿਹਾ ਕੱਥੂ ਨੰਗਲ ਪੁਲਿਸ?
ਕੱਥੂ ਨੰਗਲ ਪੁਲਿਸ ਇੱਕ ਵਾਰੀ ਗਈ ਤੇ ਏਜੰਟ ਮਿਲਿਆ ਨਹੀਂ ਘਰ। ਹੁਣ ਆਪਾਂ ਦੁਬਾਰਾ ਰਿਕੁਐਸਟ ਕਰਦੇ ਹਾਂ ਪੁਲਿਸ ਅੱਗੇ ਕਿ ਸਾਡੇ ਬੱਚੇ ਨੂੰ ਗੱਲ ਕਰਾਈ ਜਾਵੇ, ਏਜੰਟ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਏਜੰਟ ਨੂੰ ਫੜ ਕੇ ਇੱਥੇ ਲਿਆਂਦਾ ਜਾਵੇ ਤੇ ਪੁੱਛਿਆ ਜਾਵੇ ਕਿ ਬੱਚਾ ਸਾਡਾ ਕਿੱਥੇ ਆ ਤੇ ਮਾਂ ਪਿਓ ਨੂੰ ਇਨਸਾਫ ਦਿਵਾਇਆ ਜਾਵੇ।
ਪੈਸੇ ਕਿੰਨੇ ਲਾਏ ਸੀ ਏਜੰਟ ਨੇ?
ਪੈਸੇ ਏਜੰਟ ਨੇ ਚੁਤਾਲੀ ਲੱਖ ਰੁਪਏ ਲਏ ਸੀ।
ਨਗਦ ਲਾਏ ਸੀ ਜਾਂ ਉਹਨਾਂ ਦੇ ਖਾਤੇ 'ਚ ਪਾਏ?
ਇੱਕ ਲੱਖ ਰੁਪਈਆ ਅਸੀਂ ਗੂਗਲ ਪੇ ਕੀਤਾ ਸੀ ਤੇ ਉਸ ਤੋਂ ਬਾਅਦ ਅਸੀਂ ਕੈਸ਼ ਪੈਸੇ ਦਿੱਤੇ।
ਕੋਈ ਪ੍ਰੂਫ ਵਗੈਰਾ ਹੈਗਾ ਤੁਹਾਡੇ ਕੋਲ?
ਹਾਂਜੀ, ਸਾਡੇ ਕੋਲ ਬਕਾਇਦਾ ਉਹਨੇ ਗਰੰਟੀ ਤੌਰ 'ਤੇ ਚੈੱਕ ਦਿੱਤੇ ਸਾਨੂੰ, ਸਟਾਂਪ 'ਤੇ ਵੀ ਲਿਖਾਇਆ ਸੀ। ਜਦੋਂ ਅਸੀਂ ਪੇਮੈਂਟ ਦਿੱਤੀ, ਅਸੀਂ ਵੀਡੀਓ ਵਗੈਰਾ ਬਣਾਈ ਆ ਏਜੰਟ ਦੀ ਤੇ ਦੁਕਾਨ ਦੀ ਵੀਡੀਓ ਬਣਾਈ ਆ ਤੇ ਪੈਸਿਆਂ ਦੀ ਵੀਡੀਓ ਸਾਡੇ ਕੋਲ ਮੌਜੂਦ ਆ। ਇਸ ਮਸਲੇ ਨੂੰ ਲੈ ਕੇ ਅਸੀਂ ਇੰਡੀਅਨ ਐਮਬੈਸੀ ਨੂੰ ਵੀ ਮੇਲ ਪਾਈ ਆ, ਅਜੇ ਤੱਕ ਸਾਨੂੰ ਕੋਈ ਜਵਾਬ ਨਹੀਂ ਮਿਲਿਆ ਸੰਤੁਸ਼ਟੀ ਵਾਸਤੇ ਕਿ ਤੁਹਾਡਾ ਬੱਚਾ ਕਿੱਥੇ ਫਸਿਆ, ਕਿੱਥੇ ਨਹੀਂ। ਸਾਨੂੰ ਅਜੇ ਤੱਕ ਕੋਈ ਪਤਾ ਨਹੀਂ ਸਾਡਾ ਬੱਚਾ ਜੇਲ੍ਹ 'ਚ ਆ ਜਾਂ ਬਾਹਰ ਆ ਕਿ ਡੋਂਕਰਾਂ ਕੋਲ ਹੈਗਾ, ਇਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ।
ਹਾਂਜੀ, ਕੀ ਨਾਮ ਹੈ ਜੀ?
ਜਸਪਾਲ ਜੀ।
ਕਿੱਥੋਂ ਦੇ ਰਹਿਣ ਵਾਲੇ?
ਪਤਾਲਪੁਰੀ ਜੀ। ਅਤੇ ਮੈਂ ਮੇਰੀ ਨਾਲ ਦੀ ਜਿਹੜੀ ਆ ਉਹ ਸਰਪੰਚ ਆ ਅਤੇ ਮੈਂ ਜਸਪਾਲ ਮੁੰਡਾ ਉਹਦਾ ਘਰ ਵਾਲਾ। ਹਾਂਜੀ, ਅਤੇ ਆਪਣਾ ਜਿਹੜਾ ਏਜੰਟ ਆ ਉਹ ਮਤਲਬ ਬੇਈਮਾਨੀ ਕਰ ਗਿਆ, ਧੋਖਾ ਕਰਕੇ ਅਤੇ ਮੁੰਡੇ ਨੂੰ ਫਸਾ ਦਿੱਤਾ ਮੈਕਸੀਕੋ ਜਾ ਕੇ ਅਤੇ ਪੈਸੇ ਭਰੇ ਨਹੀਂ ਆ ਅਤੇ ਉਹਦੇ ਕਰਕੇ ਸਾਡਾ ਮੁੰਡਾ ਉੱਥੇ ਅੜਿਆ ਗਾ, ਮੇਰਾ ਭਤੀਜਾ ਲੱਗਦਾ। ਹਾਂਜੀ, ਅਤੇ ਪੁਲਿਸ ਕੋਈ ਕਾਰਵਾਈ ਨਹੀਂ ਕੀਤੀ। ਅਸਾਂ ਚੱਕਰ ਮਾਰਦੇ ਹਾਂ, ਅੱਜ ਚੱਲਾਂਗੇ, ਕੱਲ੍ਹ ਚੱਲਾਂਗੇ, ਕੋਈ ਕਾਰਵਾਈ ਨਹੀਂ ਹੁੰਦੀ। ਇੱਕ ਵਾਰ ਗਏ, ਉਹ ਵੀ ਸਰਪੰਚ ਦੇ ਕਹਿਣ 'ਚ, ਜ਼ਮਾਨਤ 'ਚ ਉਹ ਬੰਦਾ ਉੱਥੇ ਛੱਡ ਆਇਆ ਅਤੇ ਫਿਰ ਮੁੜ ਕੇ ਪੁਲਿਸ ਅਜੇ ਤੱਕ, ਮੇਰੇ ਖਿਆਲ ਦਸ ਬਾਰਾਂ ਦਿਨ ਹੋ ਗਏ, ਮੁੜ ਕੇ ਤਰਲੇ ਕੱਢਣ ਦੇ, ਪੁਲਿਸ ਅਜੇ ਤੱਕ ਗਈ ਨਹੀਂ ਕੋਈ। ਅਤੇ ਇੱਕ ਪਲਵੀ ਆ, ਉਹ ਵੀ ਉਹ ਵੀ ਜ਼ਮਾਨਤ ਨਾਲ ਛੱਡਿਆ ਆ, ਉਹ ਵੀ ਨਹੀਂ ਆਈ। ਅਤੇ ਜਿਹੜੀ ਪਲਵੀ ਆ ਉਹ ਮੁੰਡੇ ਦੇ ਨਾਲ, ਮਤਲਬ ਜਿਹੜਾ ਮੁੰਡਾ ਸਾਡਾ ਜੀਤਪਾਲ ਗਿਆ, ਉਹਦੇ ਨਾਲ ਗੱਲਬਾਤ ਹੋਈ ਸੀ ਅਤੇ ਫਿਰ ਉਹ ਬਾਅਦ 'ਚ ਆਪਣੇ ਜੀਜੇ ਨੂੰ ਭੇਜਿਆ ਅਤੇ ਆਪਣੇ ਪਾਪੇ ਨੂੰ ਭੇਜਿਆ। ਉਹਦੇ ਬਾਅਦ 'ਚ ਜਾ ਕੇ ਉੱਥੇ ਗੱਲ ਕਰਕੇ ਆਏ, ਚੁਤਾਲੀ ਲੱਖ 'ਚ ਇੰਨਾ ਸਾਰਾ ਕੁਛ ਨਿਬੇੜ ਕੇ ਆਏ। ਚਲੋ ਚੁਤਾਲੀ ਲੱਖ ਰੁਪਈਆ ਕੁਛ ਮੈਂ ਮਦਦ ਕੀਤੀ ਆ ਦਸ ਬਾਰਾਂ ਦਸ ਗਿਆਰਾਂ ਲੱਖ ਦੀ, ਅਤੇ ਕੁਛ ਉਹ ਆਪਣੇ ਪੱਲਿਓਂ ਕੀਤਾ ਅਤੇ ਕੁਛ ਆਪਣੇ ਰਿਸ਼ਤੇਦਾਰ ਕੋਲ ਫੜ ਕੇ ਪੈਸੇ ਸਾਰੇ ਉਹਨਾਂ ਨੂੰ ਦੇ ਦਿੱਤੇ ਆ। ਅਤੇ ਉਹ ਪੈਸੇ ਉੱਥੇ ਜਾ ਕੇ ਜਿਹੜਾ ਏਜੰਟ ਆ ਉਹਨੇ ਪੈਸੇ ਅਗਾੜੀ ਪਹੁੰਚਾਇਆ ਨਹੀਂ, ਪੈਸੇ ਸਾਰਾ ਖਾ ਗਿਆ ਅਤੇ ਸਾਡੇ ਬੱਚੇ ਦਾ ਨੁਕਸਾਨ ਮਤਲਬ ਕਰ ਦਿੱਤਾ ਹੈਗਾ। ਨਾ ਪਤਾ ਲੱਗਣ ਡਿਆ ਅੱਜ ਕਿ ਨੌ ਮਹੀਨੇ ਹੋ ਗਏ ਆ, ਦੋ ਮਹੀਨੇ ਗੱਲ ਹੋਈ ਆ, ਉਹਦੇ ਬਾਅਦ 'ਚ ਕੋਈ ਗੱਲ ਨਹੀਂ ਹੋਈ ਆ। ਅਤੇ ਅਸਾਂ ਫੇਰੇ ਮਾਰ ਮਾਰ ਕੇ ਘੱਟੋ ਘੱਟ ਵੀ ਵੀਹ ਪੰਜੀ ਵਾਰੀ ਚਲੇ ਗਏ ਏਜੰਟ ਲਾਗੇ ਅਤੇ ਕੋਈ ਨਿਆਂ ਨਹੀਂ ਦਿੱਤਾ ਉਹਨੇ ਸਾਨੂੰ ਅਤੇ ਲਾਰੇ ਲਾ ਦਿੱਤਾ, ਕਦੀ ਦਸ ਦਿਨ ਦੇ ਲਾ ਦਿੰਦਾ, ਕਦੀ ਪੰਦਰਾਂ ਦਿਨ ਦੇ ਲਾ ਲਾਰੇ ਲਾ ਦਿੰਦਾ ਸੀ ਅਤੇ ਸਾਨੂੰ ਵਾਹਵਾ ਚਿਰ, ਮਤਲਬ ਛੇ ਸੱਤ ਮਹੀਨੇ ਤਰੇ ਕੱਢ ਲੈ ਗਿਆ ਜੀ। ਹਾਂਜੀ।
ਲਾਸਟ ਕਿੱਦਣ ਗੱਲ ਹੋਈ ਤੁਹਾਡੇ ਮੁੰਡੇ ਨਾਲ?
ਉਹ ਮੇਰੇ ਖਿਆਲ ਇੱਕੀ ਇੱਕੀ ਕਿੰਨੇ ਇੱਕੀ ਦਸੰਬਰ ਨੂੰ ਗੱਲ ਹੋਈ ਆ ਬਸ, ਇੱਕ ਇੱਕ ਉਸ ਤੋਂ ਬਾਅਦ 'ਚ ਕੋਈ ਗੱਲ ਨਹੀਂ ਹੋਈ।
ਇੱਕੀ ਦਸੰਬਰ।
ਟੋਟਲ ਅਜੇ ਤੱਕ ਕਿੰਨੇ ਕੁ ਪੈਸੇ ਦਿੱਤੇ ਆ ਏਜੰਟ ਨੂੰ?
ਟੋਟਲ ਦਿੱਤੇ ਚੁਤਾਲੀ ਲੱਖ ਜੀ, ਤਿੰਨ ਵਾਰ ਕਰਕੇ।
ਤੇ
ਹਾਂਜੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਕਿ ਉਹਨਾਂ ਨੂੰ ਕ- ਉਹਦੇ ਉੱਤੇ ਕਾਰਵਾਈ ਕੀਤੀ ਜਾਵੇ, ਉਹਨੂੰ ਲਿਆਵੇ ਫੜ ਕੇ ਤੇ ਉਹ ਦੱਸੇ ਸਾਡਾ ਬੱਚਾ ਕਿੱਥੇ ਗਿਆ, ਕਿੱਥੇ ਨਹੀਂ ਹੈਗਾ, ਕੀ ਕਰੀਏ, ਕੀ ਨਾ ਕਰੀਏ। ਉਹ ਫੜੇ ਜਾਊਗਾ ਤਾਂ ਹੀ ਤਾਂ ਉਹਨੇ ਉਹਨੇ ਦੱਸਣਾ ਕਿੱਥੇ ਰੱਖਿਆ, ਕਿੱਥੇ ਨਹੀਂ ਰੱਖਿਆ। ਕੀ ਪਤਾ ਕੀ ਇਹ ਪੈਸੇ ਵਾਸਤੇ ਕੀ ਪਤਾ ਕੀ ਕਰਾਤਾ ਉਹਨੇ, ਕੀ ਨਹੀਂ ਕਰਾਤਾ ਹੈ ਸਾਡੇ ਬੱਚੇ ਉੱਤੇ। ਪੈਸੇ ਹੁਣ ਵੀ ਮੰਗ ਪੈਸੇ ਮਤਲਬ ਮੰਗ ਕਰਨ ਡਿਆ ਸ- ਕਿ ਮਤਲਬ ਦੂਸਰੇ ਨਾਲ ਗੱਲ ਕਰਾਉਣ ਦਾ, ਜਿਹੜੇ ਉਹ ਬਾਹਰ ਦੇ ਡੋਂਕਰ ਆ ਉਹਨਾਂ ਨਾਲ ਗੱਲ ਕਰਾਉਂਦਾ, ਸਤਾਈ ਲੱਖ ਰੁਪਏ ਹੋਰ ਪਾਓ ਤੇ ਫਿਰ ਤੁਹਾਡਾ ਬੱਚਾ ਵਾਪਸ ਭੇਜਦੇ ਆ।
ਪੈਸੇ ਦਿੱਤੇ ਗਲੀ ਨਹੀਂ ਦਿੱਤੇ।
ਹਾਂਜੀ।